ਇੱਕ ਤੇ ਨਾ ਬਾਬੇ ਨੇ ਵੀ ਕਿਹਾ ਸੀ ਵੀ ਗੇਟ ਦੇ ਵਿੱਚ ਕਾਏ ਕਰਨਾ, ਤੇ ਗੇਟ ਤੇ ਇਹਨਾਂ ਦਾ ਅਜੇ ਖੁੱਲਾ ਵਾ, ਇਹਨਾਂ ਬੰਦ ਕਿਉਂ ਨਹੀਂ ਕੀਤਾ ਅਜੇ? ਗਏ ਤੇ ਨਹੀਂ ਕਿਤੇ? ਭੈਣ ਜੀ।
ਹਾਏ, ਕੌਣ ਆ ਗਿਆ ਇਹ ਵੇਲੇ?
ਹਾਏ ਹਾਏ, ਕੋਈ ਨਹੀਂ ਆ, ਮੈਂ ਆਈ ਆ।
ਹਾਏ ਰਾਣੋ, ਤੂੰ ਇਹ ਵੇਲੇ ਕਿੱਧਰ?
ਨਹੀਂ, ਮੈਂ ਕਿੱਧਰ ਆਉਣਾ ਵਾ, ਦੱਸਦੀ ਤੈਨੂੰ, ਬਲਬ ਤੇ ਜਗਾ।
ਤੂੰ ਤਾਂ ਮੇਰਾ ਧੜਾਕਾ ਹੀ ਕੱਢਤਾ ਬਣ ਕੇ।
ਮੇਰੇ ਨਾ ਪੀੜ ਬੜੀ ਹੋਣ ਡਈ ਸੀਗੀ।
ਹਾਂ।
ਤੇ ਮੈਂ ਕਿਹਾ ਚੱਲ ਸੰਦੀਪ ਕੋਲੋਂ ਨਾ ਗੋਲੀ ਲੈ ਕੇ ਆਉਣੀ ਆ, ਉਹਦੇ ਕੋਲ ਹੋਣੀ ਆ।
ਸੰਦੀਪ ਤੇ ਗਈ ਹੈ ਪਿੰਡ ਨੂੰ ਕੱਲ ਦੀ।
ਤੇ ਹੁਣੀ ਘੜੀ ਕੀ ਤੇ ਮੇਰਾ ਦਾ ਵਕਸੀਨਾ ਦੋ ਲਾ ਹੀ ਲੈਣੀ ਆ।
ਨਹੀਂ, ਸਵੇਰੇ ਲੱਗ ਜਾਣਗੀਆਂ ਸੀਣਾ, ਕਿਤੇ ਨੀ ਗਾ ਜਾਣਾ।
ਮੰਮੀ, ਜਾਣਾ ਤੇ ਨਹੀਂ ਆ, ਪਰ ਮੇਰਾ ਤਾਂ ਸੀਗਾ ਸੀਪ ਜਾਂਦਾ ਜੇ ਲੈ ਆਂਦਾ ਵਾ ਤੇ ਹੁਣ।
ਬੰਦ ਕਰ ਤੂੰ, ਮੈਨੂੰ ਵੀ ਨੀਂਦ ਆਈ ਹੈ ਤੇ ਮੈਂ ਵੀ ਸੌਣਾ ਵਾ।
ਗੱਲ ਸੁਣ, ਜੇ ਆ ਲੈਣ ਦੇ ਉਹਨੂੰ ਇੱਥੇ ਤੇ ਤੂੰ ਨੀ ਨਾਂ ਲੈਣਾ ਜਾਣ ਦੇ ਨਾਲ, ਠੀਕ ਹੈ? ਉਹਦੀ ਮੈਂ ਚੰਗੀ ਤਰ੍ਹਾਂ ਖਾਤਰ ਕਰਾਂਗੀ ਤੇ ਫੇਰ ਉਹ ਗੱਲ ਕਰਾਂਗੀ ਜੇ ਉਹਦੇ ਨਾਲ ਚੰਗੀ ਤਰ੍ਹਾਂ।
ਕੋਈ ਗੱਲ ਨਹੀਂ ਮੰਮੀ, ਮੈਂ ਤਾਂ ਇਹੋ ਚਾਹੁੰਦੀ ਆ ਕਿ ਚੰਗੀ ਤਰ੍ਹਾਂ ਨਾਲ ਹੋਣੀ ਚਾਹੀਦੀ ਇਹਨਾਂ ਦੀ ਇੱਕ ਵਾਰੀ।
ਕੋਈ ਗੱਲ ਨਹੀਂ, ਉਹਦੇ ਨਾਲ ਗੱਲ ਕਰਕੇ ਫੇਰ ਹੀ, ਜੇ ਤੇ ਕਰੇਗਾ ਨਾ ਕੋਈ ਵਾਧਾ ਘਾਟਾ, ਫੇਰ ਤੈਨੂੰ ਦੱਸਾਂਗੀ।